ਦਾ ਉਹ ਕੰਮ ਹੋਇਆ ਹੋਇਆ ਸੀਗਾ। ਪਰ ਹੁਣ ਜਿਹੜੀ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਦਿੱਲੀ ਦੀ ਹਾਰ ਨੇ ਆਮ ਆਦਮੀ ਪਾਰਟੀ ਨੂੰ ਜਿਹੜੀ ਉਹ ਧਰਤੀ ਦਿਖਾ ਦਿੱਤੀ, ਗਰਾਊਂਡ ਦਿਖਾ ਦਿੱਤੀ ਆ। ਉਹਨਾਂ ਨੂੰ ਦੇਖਣ ਲਈ ਮਜਬੂਰ ਕਰ ਦਿੱਤਾ ਵੀ ਤੁਹਾਡੀ ਔਕਾਤ ਇੰਨੀ ਕੁ ਆ, ਜੇ ਕੰਮ ਕਰੋਗੇ ਤੇ ਠੀਕ ਆ, ਨਹੀਂ ਤੇ ਇੱਥੇ ਵੀ ਝਾੜੂ ਹੀ ਫਿਰ ਜਾਣਾ। ਝਾੜੂ ਉਹਨਾਂ ਦਾ ਚੋਣ ਨਿਸ਼ਾਨ ਆ ਤੇ ਕਹਿੰਦਾ ਤੁਹਾਡੇ ਝਾੜੂ ਹੀ ਫਿਰ ਜਾਣਾ। ਉੱਦਾਂ ਦੇ ਹਾਲਾਤ ਬਣ ਗਏ, ਸਾਰੇ ਹੀ ਕੰਬ ਗਏ ਆ, ਕਿਉਂਕਿ ਜਦੋਂ ਦਿਸਣ ਲੱਗ ਪੈਂਦਾ ਨਾ ਹਰੇਕ ਨੂੰ, ਜਿੱਦਾਂ ਮੱਛੀ ਪੱਥਰ ਚੱਟ ਕੇ ਮੁੜਦੀ ਆ, ਇਹ ਵੀ ਹੁਣ ਮੁੜ ਆਈ, ਇਹਨਾਂ ਨੂੰ ਪਤਾ ਲੱਗ ਗਿਆ ਕੁਛ ਕਰਨਾ ਪੈਣਾ। ਹੁਣ ਇੱਕੋ ਦਮ ਇੰਨੇ ਜ਼ਿਆਦੇ ਜਾਣੀ ਕਿ ਆਹ ਕਰ ਦਿੱਤਾ ਜੀ, ਪੁਲਿਸ ਨੂੰ ਪਾਵਰਾਂ ਦੇ ਦਿੱਤੀਆਂ, ਹੁਣ ਇੰਨੀ ਕਾਰਵਾਈ, ਲੋਕਾਂ ਦੇ ਘਰੇ ਘਰ ਢਾਏ ਜਾ ਰਿਹਾ, ਬੜਾ ਕੁਛ ਕੀਤਾ ਜਾ ਰਿਹਾ ਵੀ ਦਿਖਾਵਾ ਕੀਤਾ ਜਾਵੇ ਵੀ ਅਸੀਂ ਕੁਛ ਕਰ ਰਹੇ ਹਾਂ। ਅਮਨ ਕਾਨੂੰਨ ਦੇ ਹਵਾਲੇ ਨਾਲ ਜਿਹੜਾ ਤਹਿਸੀਲਦਾਰਾਂ ਨੇ ਮੁੜ ਡਿਊਟੀ ਸੰਭਾਲ ਲਈ ਆ, ਤਹਿਸੀਲਦਾਰ ਸਸਪੈਂਡ ਕਰਤੇ ਸੀਗੇ, ਬੜਾ ਕੁਛ ਘਟ ਵਾਪਰ ਰਿਹਾ ਜੀ। ਸੁਰਖੀਆਂ ਦੇ ਵਿੱਚ ਇਸ ਟਾਈਮ ਭਗਵੰਤ ਮਾਨ ਹੋਣੀ।
ਚੰਦੀ ਸਾਹਿਬ, ਤੁਸੀਂ ਆਪਾਂ ਗੱਲ ਸ਼ੁਰੂ ਕਰੀਏ ਕਿੱਥੋਂ ਤੇ ਕਿੱਥੇ। ਅਸਲ ਦੇ ਵਿੱਚ ਕਹਾਣੀ ਇਹ ਹੈ ਕਿ ਆਮ ਆਦਮੀ ਪਾਰਟੀ ਜਿਹੜਾ ਨਾਅਰਾ ਲੈ ਕੇ ਆਈ ਸੀ, ਇਹ ਬਦਲਾਅ ਦਾ ਨਾਅਰਾ ਲੈ ਕੇ ਆਈ ਸੀ।
ਜੀ ਜੀ।
ਆਮ ਆਦਮੀ ਪਾਰਟੀ ਨੇ ਇਹ ਗੱਲ ਕਹੀ ਸੀ ਕਿ ਇਹ ਰਵਾਇਤੀ ਪਾਰਟੀਆਂ ਇਹ ਆਪਸ ਵਿੱਚ ਰਲੀਆਂ ਮਿਲੀਆਂ, ਉੱਤਰ ਕਾਟੋ ਮੈਂ ਚੜ੍ਹਾਂ, ਇਹ ਸਿਸਟਮ ਨਹੀਂ ਚੇਂਜ ਕਰਦੇ ਤੇ ਅਸੀਂ ਬੁਨਿਆਦੀ ਤਬਦੀਲੀਆਂ ਕਰਾਂਗੇ, ਸਾਨੂੰ ਵੋਟਾਂ ਪਾਓ।
ਜੀ।
ਕਿਉਂਕਿ ਉਸ ਵੇਲੇ ਕਿਸਾਨ ਅੰਦੋਲਨ ਪੀਕ ਤੇ ਸੀ ਤੇ ਕਿਸਾਨ ਅੰਦੋਲਨ ਨੇ ਲੋਕਾਂ ਦੇ ਵਿੱਚ ਇੱਕ ਅਜੀਬ ਕਿਸਮ ਦੀ ਚੇਤਨਤਾ ਪੈਦਾ ਕਰ ਦਿੱਤੀ ਸੀ। ਉਸ ਚੇਤਨਤਾ ਦੇ ਵਿੱਚੋਂ ਭਾਵੇਂ ਕਿਸਾਨ ਆਗੂਆਂ ਨੇ ਵੀ ਕੁਝ ਇਹ ਸੋਚਿਆ ਸੀ ਕਿ ਸ਼ਾਇਦ ਅਸੀਂ ਸਰਕਾਰ ਬਣਾ ਲਾਂਗੇ, ਔਰ ਉਹਦੇ ਵਿੱਚ ਕਿਸਾਨ ਆਗੂਆਂ ਨੂੰ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਇਸ ਰਾਹ ਤੋਰਨ ਵਾਲੀ ਵੀ ਆਮ ਆਦਮੀ ਪਾਰਟੀ ਸੀ।
ਬਿਲਕੁਲ ਜੀ।
ਯਾਦ ਕਰੋ ਤੁਸੀਂ, ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦਾ ਇੱਕ ਬਿਆਨ ਆਉਂਦਾ ਹੈ ਕਿ ਪੰਜਾਬ ਨੂੰ ਇੱਕ ਵਧੀਆ ਚੀਫ ਮਿਨਿਸਟਰ ਦੇਵਾਂਗੇ, ਅਜਿਹਾ ਚੀਫ ਮਿਨਿਸਟਰ ਦੇਵਾਂਗੇ ਜਿਹਦਾ ਜਿਹੜਾ ਚਿਹਰਾ ਮੋਹਰਾ, ਜਿਹਦੀ ਦਿੱਖ ਹੈ ਇੱਕ ਚੰਗੇ ਸਿੱਖ ਵਰਗੀ ਹੋਵੇ।
ਜੀ
ਉਹ ਬੰਦਾ ਕੌਣ ਸੀ?
ਜੀ।
ਉਹ ਬੰਦਾ ਅਸਲ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਸੀ।
ਬਿਲਕੁਲ ਜੀ।
ਅੰਦਰ ਖਾਤੇ ਇਹਨਾਂ ਦੀ ਬਲਬੀਰ ਸਿੰਘ ਰਾਜੇਵਾਲ ਨਾਲ ਗੱਲਬਾਤ ਚੱਲਦੀ ਸੀ, ਇਹ ਕਹਿੰਦੇ ਸੀ ਤੈਨੂੰ ਮੁੱਖ ਮੰਤਰੀ ਬਣਾ ਦਿੰਦੇ ਹਾਂ। ਪਰ ਰਾਜੇਵਾਲ ਇਹ ਕਹਿੰਦਾ ਸੀ ਜੇ ਮੈਨੂੰ ਮੁੱਖ ਮੰਤਰੀ ਬਣਾਉਣਾ ਤਾਂ ਟਿਕਟਾਂ ਮੇਰੇ ਮੁਤਾਬਕ ਦਿਓ।
ਜੀ।
ਕੇਜਰੀਵਾਲ ਐਡਾ ਮਤਲਬ ਤੇਜ਼ ਤਰਾਰ ਤੇ ਤਿੱਖਾ ਆਦਮੀ ਹੈ, ਟਿਕਟਾਂ ਵਾਲੀ ਪਟਾਰੀ ਇਹਨੇ ਆਪਦੇ ਕੋਲੇ ਰੱਖੀ ਸੀ ਕਿ ਟਿਕਟਾਂ ਆਪਦੀ ਮਰਜ਼ੀ ਨਾਲ ਦੇਵਾਂਗੇ, ਆਪਦੇ ਬੰਦਿਆਂ ਨੂੰ ਦੇਵਾਂਗੇ, ਮੁੱਖ ਮੰਤਰੀ ਜ਼ਰੂਰ ਬਣ ਜਾਊਗਾ ਚਾਹੇ ਰਾਜੇਵਾਲ ਹੋਵੇ, ਪਰ ਮੁੱਖ ਮੰਤਰੀ ਇੱਕ ਕਠਪੁਤਲੀ ਹੋਣਾ ਚਾਹੀਦਾ, ਜਿਵੇਂ ਕਿ ਅੱਜ ਕੱਲ੍ਹ ਦੇ ਮੁੱਖ ਮੰਤਰੀ ਸਾਹਿਬ ਨੂੰ ਬਣਾ ਕੇ ਰੱਖਿਆ ਹੋਇਆ ਹੈ।
ਜੀ, ਜੀ।
ਹੁਣ ਮੁੱਖ ਮੰਤਰੀ ਤਾਂ ਭਗਵੰਤ ਸਿੰਘ ਮਾਨ ਹੈ, ਹੁਕਮ ਸਾਰੇ ਜਿਹੜੇ ਹੈਗੇ ਆ ਉਹ ਆਉਂਦੇ ਆ ਦਿੱਲੀ ਤੋਂ।
ਬਿਲਕੁਲ।
ਔਰ ਮੈਂ ਤੁਹਾਨੂੰ ਇੱਕੋ ਹੀ ਗੱਲ ਹੈ ਕਿ ਇਸ ਵੇਲੇ ਜਦੋਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਹਾਲਤ ਬਹੁਤ ਹੀ ਮਾੜੀ ਹੈ, ਪਰਸੋਂ ਸਾਡੇ ਡੀਜੀਪੀ ਸਾਹਿਬ ਕਿੱਥੇ ਸੀ?
ਡੀਜੀਪੀ ਸਾਹਿਬ ਨੂੰ ਤਾਂ ਚੰਡੀਗੜ੍ਹ ਹੋਣਾ ਚਾਹੀਦਾ ਸੀ ਲੇਕਿਨ ਡੀਜੀਪੀ ਸਾਹਿਬ ਕੇਜਰੀਵਾਲ ਨਾਲ ਹੁਸ਼ਿਆਰਪੁਰ ਜਿਹੜਾ ਆਨੰਦਗੜ੍ਹ ਉਹ ਕੈਂਪ ਹੈ ਜਿੱਥੇ ਉਹਨਾਂ ਨੇ ਵਿਪਾਸਨਾ ਕੈਂਪ ਲਾਉਣਾ ਹੈ, ਉਸ ਪਾਸੇ ਗਏ।
ਜੀ,
ਮੁੱਖ ਮੰਤਰੀ ਜੂਝ ਰਿਹਾ ਹੜਤਾਲਾਂ ਦੇ ਨਾਲ ਇੱਕ ਪਾਸੇ ਕਿਸਾਨਾਂ ਦਾ ਅੰਦੋਲਨ ਹੈ, ਦੂਜੇ ਪਾਸੇ ਤਹਿਸੀਲਦਾਰਾਂ ਦਾ ਅੰਦੋਲਨ ਹੈ।
ਜੀ,
ਡੀਜੀਪੀ ਜਿਹੜਾ ਮੁੱਖ ਮੰਤਰੀ ਨੂੰ ਜਵਾਬ ਦੇ, ਮੁੱਖ ਮੰਤਰੀ ਦੀ ਬਜਾਏ ਕੇਜਰੀਵਾਲ ਨਾਲ ਜਾਂਦਾ, ਜਿਹਦੇ ਕੋਲ ਕੋਈ ਸੰਵਿਧਾਨਕ ਅਹੁਦਾ ਹੈ ਨਹੀਂ। ਨਾ ਹੁਣ ਉਹ ਇਸ ਵੇਲੇ ਐਮਐਲਏ ਹੈ, ਨਾ ਉਹ ਐਮਪੀ ਹੈ, ਨਾ ਉਹ ਮੰਤਰੀ ਹੈ, ਨਾ ਉਹ ਮੁੱਖ ਮੰਤਰੀ ਹੈ, ਤੇ ਪੰਜਾਬ ਨਾਲ ਉਹਦਾ ਲਾਗਾ ਦੇਗਾ ਕੀ ਹੈ? ਉਹ ਇਸ ਕਰਕੇ ਹੈ ਕਿਉਂਕਿ ਡੀਜੀਪੀ ਸਾਹਿਬ ਨੂੰ ਪਤਾ ਹੈ ਕਿ ਮੇਰੀ ਜਾਨ ਜਿਹੜੀ ਹੈ ਨਾ, ਜਿਵੇਂ ਕਹਿੰਦੇ ਹੁੰਦੇ ਸੀ ਨਾ ਪੁਰਾਣੇ ਜ਼ਮਾਨੇ 'ਚ ਵੀ ਤੋਤੇ ਦੀ ਜਾਨ ਜਿਹੜੀ ਹੈਗੀ ਹੈ, ਰਾਜੇ ਦੀ ਜਾਨ ਫਲਾਣੇ ਤੋਤੇ 'ਚ ਹੈ। ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਮੈਨੂੰ ਬਦਲਣਾ ਤਾਂ ਕੇਜਰੀਵਾਲ ਨੇ, ਰੱਖਣਾ ਕੇਜਰੀਵਾਲ ਨੇ, ਤੇ ਆਪਾਂ ਭਗਵੰਤ ਮਾਨ ਤੋਂ ਕੀ ਲੈਣਾ। ਤੋ ਇਹੀ ਉਹ ਜਿਹੜਾ ਕਠਪੁਤਲੀ ਚੀਫ ਮਿਨਿਸਟਰ ਵਾਲੀ ਮੈਂ ਗੱਲ ਕਰਦਾ, ਇਹਨਾਂ ਨੇ ਰਾਜੇਵਾਲ ਨਾਲ ਵੀ ਇਹੀ ਗੱਲ ਕੀਤੀ ਸੀ।
ਜੀ।
ਰਾਜੇਵਾਲ ਨੇ ਕਿਹਾ ਵੀ ਨਹੀਂ, ਉਹਨਾਂ ਨੂੰ ਭੁਲੇਖਾ ਇਹ ਪੈ ਗਿਆ ਵੀ ਆਪਾਂ ਆਪਣੇ ਬਲਬੂਤੇ ਜਿੱਤ ਜਾਂਗੇ, ਤੇ ਕਿਸਾਨਾਂ ਨੇ ਆਪ ਇਲੈਕਸ਼ਨ ਲੜ ਲਈਆਂ ਤੇ ਉਹ ਇਲੈਕਸ਼ਨਾਂ ਪੂਰੀ ਤਰ੍ਹਾਂ ਹਾਰ ਗਏ।
ਜੀ ਜੀ।
ਉਸ ਤੋਂ ਬਾਅਦ ਖੈਰ ਉਹਨਾਂ ਨੇ ਸਬਕ ਸਿੱਖਿਆ ਕਿ ਸਾਡਾ ਰਾਹ ਲੜਾਈ ਵਾਲਾ, ਸਾਡਾ ਰਾਹ ਵੋਟਾਂ ਵਾਲਾ ਹੈ ਨਹੀਂਗਾ। ਹੁਣ ਉਹ ਇਸ ਪਾਸੇ ਨੂੰ ਆਏ। ਸੋ ਇਹਨਾਂ ਹਾਲਾਤਾਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਜਿਹੜੀ ਇਹ ਸਰਕਾਰ ਬਣੀ ਹੈ, ਜਿਸ ਢੰਗ ਦੇ ਨਾਲ ਇਹਨਾਂ ਨੇ ਬਣਾਈ ਹੈ, ਸਾਰਾ ਭਗਵੰਤ ਮਾਨ ਨੂੰ ਉਹਨਾਂ ਨੇ ਬਣਾ ਲਿਆ, ਸਭ ਕੁਝ ਬਣ ਗਿਆ, ਮੁੱਖ ਮੰਤਰੀ ਬਣ ਗਈ। ਹੁਣ ਸਵਾਲ ਇਹ ਕਿ ਜਿਹੜਾ ਉਹ ਅੰਦੋਲਨ ਸੀ, ਉਸ ਅੰਦੋਲਨ ਨੇ ਜਿਹੜੀ ਜਾਗ ਲਾਈ ਸੀ, ਉਹ ਜਾਗ ਇਹਨਾਂ ਦੇ ਕੰਮ ਆ ਗਈ, ਸਰਕਾਰ ਇਹਨਾਂ ਦੀ ਬਣ ਗਈ, ਪਰ ਸਰਕਾਰ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਕਿੰਨੇ ਕੁ ਪੂਰੇ ਕਰ ਲਏ? ਬਾਕੀਆਂ ਚੀਜ਼ਾਂ ਨੂੰ ਛੱਡੋ, ਮੁੱਖ ਤੌਰ ਦੇ ਉੱਤੇ ਸੀ ਕਿ ਭ੍ਰਿਸ਼ਟਾਚਾਰ ਮੁਕਤ ਰਾਜ ਦੇਵਾਂਗੇ।
ਜੀ।
ਚੰਦੀ ਸਾਹਿਬ, ਤੁਹਾਡੇ ਵੀ ਰਿਸ਼ਤੇਦਾਰ ਸੱਜਣ ਮਿੱਤਰ ਪੰਜਾਬ ਦੇ ਵਿੱਚ ਹੈਗੇ, ਕਿਸੇ ਪਿੰਡ 'ਚ, ਕਿਸੇ ਕਸਬੇ 'ਚ, ਕਿਸੇ ਗਲੀ ਕੂਚੇ 'ਚ ਫੋਨ ਕਰਕੇ ਪੁੱਛ ਲਓ ਕਿ ਭ੍ਰਿਸ਼ਟਾਚਾਰ ਕਿੰਨਾ ਕੁ ਘਟਿਆ।
ਜੀ।
ਭ੍ਰਿਸ਼ਟਾਚਾਰ ਘਟਿਆ ਨਹੀਂ, ਭ੍ਰਿਸ਼ਟਾਚਾਰ ਤਾਂ ਪਹਿਲਾਂ ਨਾਲੋਂ ਵੀ ਵੱਧ ਗਿਆ ਤੇ ਉਹਦੀ ਸਪੀਡ ਵੀ ਇੰਨੀ ਤੇਜ਼ ਹੋ ਗਈ ਕਿ ਰੋਜ਼ ਜਿਹੜੀ ਹੈਗੀ ਆ ਉਹ ਅਮਰਵੇਲ ਵਾਂਗੂ ਵੱਧਦਾ ਹੈ।
ਜੀ।
ਉਹਦਾ ਭ੍ਰਿਸ਼ਟਾਚਾਰ ਦਾ ਜਿਹੜਾ ਹੈਗਾ ਸਟੈਂਡਰਡ ਬਦਲ ਗਿਆ। ਪਹਿਲਾਂ ਕਹਿੰਦੇ ਹੁੰਦੇ ਸੀ ਕਿ ਇਕੱਲਾ ਕੰਮ ਕਰਨ ਦੇ ਪੈਸੇ ਦਿਓ, ਹੁਣ ਕਹਿੰਦੇ ਪੈਸੇ ਕੰਮ ਕਰਨ ਦੇ ਤਾਂ ਤੁਸੀਂ ਦਿਓਗੇ ਦਿਓਗੇ, ਤੇ ਜੇ ਅਸੀਂ ਫਸ ਗਏ ਅਸੀਂ ਮੁਕੱਦਮੇ ਦੀ ਪੈਰਵੀ ਕਰਨੀ ਹੈ ਕਿ ਨਵਾਂ ਰਿਸਕ ਪੈਦਾ ਹੋ ਗਿਆ ਰਿਸਕ ਫੈਕਟਰ ਦੇ ਮੁਤਾਬਕ ਵੀ ਸਾਨੂੰ ਪੈਸੇ ਦਿਓ।
ਜੀ,
ਕੋਈ ਥਾਣਾ, ਕੋਈ ਕਿਸੇ ਥਾਂ ਦੇ ਉੱਤੇ ਲਓ, ਬੁਰਾ ਹਾਲ ਹੈ।
ਜੀ।
ਜਿਹੜੇ ਇਹਨਾਂ ਦੇ ਐਮਐਲਏ ਹੈ, ਐਮਐਲਏ ਨੇ ਜੋ ਮਤਲਬ ਮੈਂ ਕਹੂੰਗਾ ਕੜੀ ਘੋਲੀ ਹੈ, ਉਹ ਕਿਸੇ ਨੇ ਨਹੀਂ ਘੋਲੀ। ਸਭ ਤੋਂ ਪਹਿਲਾਂ ਤੁਸੀਂ ਦੇਖੋ ਕਿ ਇੱਕ ਐਮਐਲਏ ਇਹਨਾਂ ਦਾ ਸਾਡੇ ਪੁੱਛੋ ਮੰਡੀ ਦਾ ਹੈ, ਪੁੱਛੋ ਕੰਸਟੀਚਿਊਂਸੀ ਦਾ, ਉਹਦੇ ਇਲਾਕੇ ਦੇ ਵਿੱਚ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਇੱਕ ਦਲਤਾਂ ਦੇ ਘਰਾਂ ਤੇ ਹਮਲੇ ਹੁੰਦੇ ਹੈ 8 ਘਰ ਜਿਹੜੇ ਹੈਗੇ ਜਲਾ ਤੇ।
ਜੀ, ਜੀ,
ਜਦੋਂ ਪੰਜਾਬ ਦੇ ਵਿੱਚ ਖਾੜਕੂਬਾਜ਼ ਸੀ ਉਦੋਂ ਵੀ ਪੈਟਰੋਲ ਬੰਬ ਪਿੰਡਾਂ 'ਚ ਨਹੀਂ ਸੀ ਚੱਲੇ ਤੇ ਇੱਥੇ ਪੈਟਰੋਲ ਬੰਬ ਚੱਲੇ।
ਬਿਲਕੁਲ ਜੀ।
ਉਹ ਤੋਂ ਬਾਅਦ ਇੱਕ ਹੋਰ ਐਮਐਲਏ ਸਾਹਿਬ ਅਮੋਲਕ ਸਿੰਘ ਜੈਤੋ ਤੋਂ, ਉਹਨਾਂ ਦਾ ਤੁਸੀਂ ਦੇਖੋ ਚੰਦ ਭਾਨ ਦੇ ਵਿੱਚ ਕਾਟੋ ਕਲੇਸ਼ ਪਿਆ, ਕਿੱਥੋਂ ਤੱਕ ਪਹੁੰਚ ਗਿਆ। ਫਿਰ ਅਗਲਾ ਐਮਐਲਏ ਲੈ ਲਓ ਜੀ ਇੱਕ ਹੋਰ ਉਹ MLA ਇੱਧਰ ਆ ਗਏ ਸਾਡੇ ਬਲਕਾਰ ਸਿੰਘ, ਜਿਹੜੇ ਰਾਮਪੁਰਾ ਫੂਲ ਤੋਂ ਹੈ।
ਜੀ। ਹੂੰ ਹੂੰ।
ਉਹਨਾਂ ਨੇ, ਬਲਕਾਰ ਸਿੰਘ ਨੇ ਜਿਹੜਾ ਜਿਸ ਕਿਸਮ ਦੇ ਚੰਦ ਚਾੜ੍ਹੇ, ਉਹ ਤੁਹਾਨੂੰ ਪਤਾ, ਪੱਤਰਕਾਰਾਂ ਨੂੰ ਐਜੀਟੇਸ਼ਨ ਕਰਨੀ ਪਈ, ਝੂਠੇ ਪਰਚੇ ਦਰਜ ਕਰਾਏ ਤੇ ਫਿਰ ਉਹ ਰੱਦ ਵੀ ਹੋਏ।
ਬਿਲਕੁਲ। ਹੂੰ ਹੂੰ।
ਇੱਕ ਹੋਰ MLA ਹੈ, ਉਹ ਵੀ ਸਾਡੇ ਜ਼ਿਲ੍ਹੇ ਦਾ ਹੈ, ਉਹ ਰਾਤ ਨੂੰ ਦਾਰੂ ਪੀ ਕੇ ਕਿਸੇ ਲੇਡੀ ਸਰਪੰਚ ਦੇ ਘਰੇ ਚਲਾ ਗਿਆ।
ਹੂੰ ਹੂੰ। ਜੀ।
ਉੱਥੇ ਇੰਨਾ ਰੌਲਾ ਪੈ ਗਿਆ, ਤੜਕੇ ਨੂੰ ਪੰਚਾਇਤ ਇਕੱਠੀ ਹੋਈ, ਉੱਥੇ ਮਾਫੀ ਮੰਗੀ। ਇਹ ਹਾਲਾਤ ਬਣੇ ਹੋਏ। ਇਹਨਾਂ ਹਾਲਾਤਾਂ ਦੇ ਵਿੱਚ ਇੱਕ ਪਾਸੇ ਲਾਅ ਐਂਡ ਆਰਡਰ ਦੀ ਹਾਲਤ ਮਾੜੀ ਆ ਗਈ, ਦੂਜੇ ਪਾਸੇ MLA ਨੇ ਜਿਹੜੀ ਹੈਗੀ ਨੇਕਨਾਮੀ ਖੱਟਣੀ ਸ਼ੁਰੂ ਕਰਤੀ, ਸਾਰੇ ਪਾਸੇ ਹਾਹਾਕਾਰ ਮਚ ਗਈ।
ਜੀ। ਹੂੰ ਹੂੰ।
ਔਰ ਆਮ ਆਦਮੀ ਪਾਰਟੀ ਨੂੰ ਪਾਰਟੀ ਆਫ ਇਵੈਂਟ ਮੈਨੇਜਮੈਂਟ ਕਿਹਾ ਜਾਂਦਾ ਹੈ ਕਿ ਹਰ ਚੀਜ਼ ਦੀ ਜਿਹੜੀ ਹੈ ਕੋਈ ਵੀ ਘਟਨਾ ਵਾਪਰਦੀ ਹੈ, ਉਹਦੀ ਇਹ ਮੈਨੇਜਮੈਂਟ ਇਸ ਢੰਗ ਨਾਲ ਕਰਦੇ ਹੈ, ਇਵੈਂਟ ਪੇਸ਼ ਕਰਦੇ ਹੈ ਤੇ ਉਹਨੂੰ ਇਸਤੇਮਾਲ ਕਰ ਲੈਂਦੇ ਹੈ।
ਜੀ। ਹੂੰ ਹੂੰ। ਜੀ।
ਇਧਰਲੇ ਪਾਸੇ ਹੁਣ ਕਿਉਂਕਿ ਤਹਿਸੀਲਦਾਰਾਂ ਨੇ ਵਿਜੀਲੈਂਸ ਦੀ ਜਿਹੜੀ ਸਰਗਰਮੀ ਹੋਈ ਹੈ, ਉਹਨੂੰ ਲੈ ਕੇ ਇਹਨਾਂ ਨੇ ਥੋੜ੍ਹੀ ਜਿਹੀ ਧਮਕੀ ਦੇ ਦਿੱਤੀ।
ਹੂੰ ਹੂੰ।
ਸਰਕਾਰ ਨੇ ਗੱਲ ਨਹੀਂ ਸੁਣੀ, ਉਹਨਾਂ ਨੇ ਹੜਤਾਲ ਤਾਂ ਨਹੀਂ ਕੀਤੀ, ਆਪਾਂ ਕਹਾਂਗੇ ਸਮੂਹਿਕ ਛੁੱਟੀ ਤੇ ਚਲੇ ਗਏ।
ਜੀ।
ਤੇ ਸਮੂਹਿਕ ਛੁੱਟੀ ਤੋਂ ਬਾਅਦ ਨਾਲ ਦੀ ਨਾਲ ਹੀ ਫਾਰਮ ਚ ਆ ਗਏ ਮੁੱਖ ਮੰਤਰੀ ਸਾਹਿਬ। ਮੁੱਖ ਮੰਤਰੀ ਸਾਹਿਬ ਨੇ ਫੌਰਨ ਨੇ ਕਿਹਾ ਵੀ ਚਲੋ ਐਂ ਕਰੋ, ਠੀਕ ਹੈ, ਇਹਨਾਂ ਦਾ ਕਰਦੇ ਹਾਂ ਕੰਮ।
ਹੂੰ
ਉਸ ਤੋਂ ਪਹਿਲਾਂ ਕਿਸਾਨਾਂ ਨਾਲ ਇੱਕ ਮੀਟਿੰਗ ਹੋ ਗਈ।
ਹੂੰ। ਜੀ।
ਕਿਸਾਨਾਂ ਦੀ ਮੀਟਿੰਗ ਚੰਗੀ ਭਲੀ ਚੱਲੀ ਜਾਂਦੀ ਸੀ, ਲੇਕਿਨ ਐਂਡ ਦੇ ਉੱਤੇ ਆ ਕੇ ਪੁੱਛ ਲਿਆ ਕਿ ਕੀ ਕਰੋਗੇ ਤੁਸੀਂ, ਅੰਦੋਲਨ ਕਰੋਗੇ? ਉਹ ਕਹਿੰਦੇ ਹਾਂਜੀ। ਕਹਿੰਦੇ ਫਿਰ ਮੈਨੂੰ ਕਿਉਂ ਬੁਲਾਇਆ?
ਜੀ।
ਛੱਡ ਕੇ ਮੁੱਖ ਮੰਤਰੀ ਸਾਹਿਬ ਚਲੇ ਗਏ। ਇਸ ਤਰ੍ਹਾਂ ਕਦੇ ਕਿਸੇ ਮੁੱਖ ਮੰਤਰੀ ਨੂੰ ਆਪਾਂ ਨੈਗੋਸ਼ੀਏਸ਼ਨ ਦੇ ਵਿੱਚ ਜਾਂਦਾ ਨਹੀਂ ਦੇਖਿਆ ਜਿਵੇਂ ਭਗਵੰਤ ਮਾਨ ਜੀ ਗਏ।
ਜੀ।
ਫਿਰ ਦੋ ਫਰੰਟ ਆ ਗਏ।
ਹੂੰ ਹੂੰ।
ਉਹਨਾਂ ਫਰੰਟਾਂ ਦੇ ਵਿੱਚ ਇਹਨਾਂ ਨੇ ਤਹਿਸੀਲਦਾਰਾਂ ਵਾਲਾ ਫਰੰਟ ਚੁਣ ਲਿਆ।
ਜੀ।
14-15 ਤਹਿਸੀਲਦਾਰ ਸਸਪੈਂਡ ਕਰਤੇ, ਉਹਨਾਂ ਦੇ ਲੀਡਰ ਸਸਪੈਂਡ ਕਰਤੇ।
ਹੂੰ ਹੂੰ।
ਕੱਲ੍ਹ ਫਿਰ ਬਦਲੀਆਂ ਕਰਤੀਆਂ ਥੋਕ ਦੇ ਭਾਅ ਦੇ ਵਿੱਚ।
ਬਿਲਕੁਲ ਜੀ।
ਮਤਲਬ ਕੋਈ ਤਹਿਸੀਲਦਾਰ ਅਜਿਹਾ ਨਹੀਂ ਜਿਹਨੂੰ ਮਤਲਬ 100, 150, 200 ਕਿਲੋਮੀਟਰ ਤੱਕ ਨਾ ਬਦਲਿਆ ਹੋਵੇ।
ਬਿਲਕੁਲ ਜੀ।
ਜਿਹੜੇ ਬਿਲਕੁਲ ਥੱਲੇ ਬੈਠੇ ਸੀ ਉਹਨਾਂ ਨੂੰ ਚੱਕ ਕੇ ਉੱਪਰਲੇ ਪਾਸੇ ਲਿਆਂਦਾ, ਚੰਗੇ ਚੰਗੇ ਅਹੁਦੇ ਤੇ ਲੈ ਆਂਦਾ।
ਹੂੰ ਹੂੰ।
ਸਵਾਲ ਇਹ ਹੈ ਕਿ ਹੁਣ ਇਹਨਾਂ ਨੇ ਬਦਲੀਆਂ ਤਾਂ ਕਰਤੀਆਂ, ਆਪਣੇ ਕੋਲ 185 ਤਹਿਸੀਲਦਾਰਾਂ ਦੀ ਲਿਸਟ ਪਈ ਹੈ ਜਿਨ੍ਹਾਂ ਦੀਆਂ ਬਦਲੀਆਂ ਹੋਈਆਂ।
ਜੀ। ਹੂੰ ਹੂੰ।
ਲਓ ਚੰਦੀ ਸਾਹਿਬ, ਆਪਾਂ 2 ਮਹੀਨੇ ਬਾਅਦ ਗੱਲ ਕਰਾਂਗੇ, ਆਪਣੇ ਲਿਸਨਰ ਯਾਦ ਕਰਾ ਦੇਣਗੇ ਵੀ ਇਹਨਾਂ ਤਹਿਸੀਲਦਾਰਾਂ ਦੇ ਵਿੱਚੋਂ ਕਿੰਨੇ ਤਹਿਸੀਲਦਾਰ ਪੁਰਾਣੀਆਂ ਥਾਵਾਂ ਤੇ ਫੇਰ ਆ ਜਾਣਗੇ, ਕਿਉਂਕਿ ਤਹਿਸੀਲਦਾਰਾਂ ਦਾ ਲੈਣ ਦੇਣ ਸਾਰਿਆਂ ਨਾਲ ਹੀ ਚੱਲਦਾ ਹੈ, ਉਹਨਾਂ ਦਾ ਅਫਸਰਾਂ ਨਾਲ ਵੀ ਚੱਲਦਾ ਹੁੰਦਾ ਤੇ MLA ਦੇ ਖਰਚੇ ਵੀ ਉਹ ਉੱਠਦੇ ਹੈ।
ਹੂੰ ਹੂੰ। ਜੀ। ਹੂੰ ਹੂੰ ਹੂੰ।
ਉਹ ਸਾਰਾ ਕੁਝ ਕਰ ਕਰਾ ਕੇ ਉੱਥੇ ਆਏ ਨੇ। ਵੱਡੀ ਗੱਲ ਇਹ ਸੀ ਕਿ ਇੱਕਦਮ ਜਿਹੜਾ ਕਿਸਾਨ ਅੰਦੋਲਨ ਸੀ ਉਧਰੋਂ ਧਿਆਨ ਵਾਪਸ ਮੋੜਨਾ ਸੀ, ਲਾਅ ਐਂਡ ਆਰਡਰ ਦੀ ਹਾਲਤ ਮਾੜੀ ਸੀ ਉਧਰੋਂ ਮੋੜਨਾ ਸੀ।
ਜੀ।
ਔਰ ਤਹਿਸੀਲਦਾਰ, ਜਾਂ ਮੈਂ ਸਮਝਦਾ ਕਿ ਜਿੱਥੇ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੋਵੇ, ਕੋਈ ਵੀ ਬੰਦਾ ਉਹ ਲੜਾਈ ਨਹੀਂ ਲੜ ਸਕਦਾ, ਲੜਾਈ ਇਮਾਨਦਾਰ ਬੰਦੇ ਲੜ ਸਕਦੇ।
ਹੂੰ ਹੂੰ। ਬਿਲਕੁਲ ਜੀ।
ਤਹਿਸੀਲਦਾਰਾਂ ਦੀਆਂ ਬਦਲੀਆਂ ਹੋ ਗਈਆਂ, ਤਹਿਸੀਲਦਾਰ ਹੱਥਾਂ ਪੈਰਾਂ 'ਚ ਆ ਗਏ। ਔਰ ਨਾਲ ਦੀ ਨਾਲ ਹੀ ਕੱਲ੍ਹ ਸ਼ਾਮੀ ਜਿਹੜਾ ਹੈਗਾ ਤਹਿਸੀਲਦਾਰਾਂ ਦਾ ਜਿਹੜਾ ਪ੍ਰਧਾਨ ਹੈ ਲਛਮਣ ਸਿੰਘ ਰੰਧਾਵਾ, ਉਹਨੇ ਐਲਾਨ ਕਰਤਾ, ਕਹਿੰਦੇ ਜੀ ਇਸ ਵੇਲੇ ਕਿਸਾਨਾਂ ਦੀ ਐਜੀਟੇਸ਼ਨ ਚੱਲਦੀ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਵੱਲੋਂ ਸਾਨੂੰ ਕਾਲਾਂ ਆ ਰਹੀਆਂ।
ਹੂੰ ਹੂੰ। ਹੂੰ ਹੂੰ।
ਉਹ ਕਹਿੰਦੇ ਆ ਵੀ ਐਗਜ਼ੈਕਟਿਵ ਮੈਜਿਸਟ੍ਰੇਟ ਦੀਆਂ ਜਿਹੜੀਆਂ ਡਿਊਟੀਆਂ, ਡਿਊਟੀ ਮੈਜਿਸਟ੍ਰੇਟ ਦੀ ਡਿਊਟੀ ਦੇਣੀ ਹੈ ਕਿਸਾਨ ਅੰਦੋਲਨ ਦੇ ਵਿੱਚ, ਉਹ ਤਾਂ ਤਹਿਸੀਲਦਾਰਾਂ ਨੇ ਦੇਣੀ ਹੁੰਦੀ ਹੈ, ਤੁਸੀਂ ਭਾਈ ਹੜਤਾਲ ਖੋਲ੍ਹ ਦਿਓ।
ਜੀ। ਹੂੰ ਹੂੰ।
ਕਹਿੰਦੇ ਜੀ ਅਸੀਂ ਆਪਣੀ ਜਿਹੜੀ ਹੈ ਛੁੱਟੀ ਹੁਣ ਹੋਰ ਨਹੀਂ ਵਧਾਉਂਦੇ ਤੇ ਅਸੀਂ ਵਾਪਸ ਕੰਮ ਤੇ ਆਉਣੇ, ਤੇ ਰਾਤ ਨੂੰ ਕੰਮ ਤੇ ਆ ਗਏ।
ਜੀ।
ਉਹ ਕੰਮ ਤੇ ਆਉਣ ਦਾ ਮਾਮਲਾ, ਅਗਲੀ ਗੱਲ ਉਹਨਾਂ ਨੇ ਕਹਿਤੀ, ਕਹਿੰਦੇ ਜੀ ਅਗਲੇ ਦਿਨਾਂ ਦੇ ਵਿੱਚ ਸਾਡੇ ਨਾਲ ਸਰਕਾਰ ਗੱਲਬਾਤ ਵੀ ਕਰ ਲੂ।
ਹੂੰ ਹੂੰ
ਇਹ ਹੁਣ ਸਾਰਾ ਤੁਸੀਂ ਜਿਹੜੀ ਇਹ ਸਕ੍ਰਿਪਟ ਲਿਖੀ ਹੈ, ਸਕ੍ਰਿਪਟ ਨੂੰ ਇਹ ਦੇਖੋ ਕਿ ਇਹ ਸਕ੍ਰਿਪਟ ਕਿਸ ਢੰਗ ਨਾਲ ਲਿਖੀ ਹੋਈ ਹੈ।
ਜੀ।
ਕਿ ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਇੱਕ ਪਾਸੇ ਭਗਵੰਤ ਮਾਨ ਫਸਿਆ ਹੋਇਆ ਹੈ ਵੱਖ-ਵੱਖ ਮਾਮਲਿਆਂ ਨੂੰ ਲੈ ਕੇ, ਦੂਜਾ ਪਾਰਟੀ ਦੇ ਅੰਦਰ ਉਹਦੇ ਖਿਲਾਫ ਬੇਚੈਨੀ ਪੈਦਾ ਹੋ ਨਹੀਂ ਰਹੀ, ਕੀਤੀ ਜਾ ਰਹੀ ਹੈ ਔਰ ਦਿੱਲੀ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ।
ਹੂੰ ਹੂੰ ਜੀ। ਹੂੰ ਹੂੰ
ਦਿੱਲੀ ਵਾਲੇ ਚਾਹੁੰਦੇ ਹੈ ਕਿ ਹੁਣ ਟਾਈਮ ਆ ਗਿਆ ਤੇ ਇਹਨੂੰ ਬਦਲ ਕੇ ਕਿਸੇ ਨੂੰ ਹੋਰ ਲੈ ਆਂਦਾ ਜਾਵੇ, ਤਾਂ ਕਿ ਇਹ ਦਿਖਾਇਆ ਜਾ ਸਕੇ ਕਿ ਜੀ ਅਸਲ ਦੇ ਵਿੱਚ ਸਾਡੀ ਪਾਰਟੀ ਫੇਲ ਨਹੀਂ ਹੋਈ, ਮੁੱਖ ਮੰਤਰੀ ਫੇਲ ਹੋਇਆ ਤੇ ਨਵਾਂ ਮੁੱਖ ਮੰਤਰੀ ਆ ਕੇ ਸਾਡੇ ਜਿਹੜੇ ਤੁਹਾਡੇ ਸਾਰੇ ਜਿਹੜੇ ਹੈ ਦੁੱਖ ਦਰਦ ਦੂਰ ਕਰ ਦੇਣਗੇ।
ਹੂੰ ਹੂੰ ਜੀ।
ਇਸ ਢੰਗ ਨਾਲ ਇਹ ਕੀਤਾ ਜਾ ਰਿਹਾ। ਅਮਨ ਅਰੋੜੇ ਨੂੰ ਇਸ ਵੇਲੇ ਅੱਗੇ ਵਧਾਇਆ ਜਾ ਰਿਹਾ ਹੈ।
ਹੂੰ ਹੂੰ
ਸੋ ਅਮਨ ਅਰੋੜੇ ਦੇ ਅੱਗੇ ਵਧਣ ਦੇ ਨਾਲ ਜੋ ਭਗਵੰਤ ਮਾਨ ਦੀ ਇਨਸਿਕਿਉਰਿਟੀ ਦੇ ਅੰਦਰ ਪੈਦਾ ਹੋਈ ਹੈ, ਉਸ ਇਨਸਿਕਿਉਰਿਟੀ ਦੇ ਵਿੱਚੋਂ ਵੀ ਸਾਰਾ ਕੁਝ ਨਿਕਲਦਾ ਹੈ।
ਜੀ।
ਕੁੱਲ ਮਿਲਾ ਕੇ ਪੰਜ ਦਾ ਕਿਹਾ ਬਰਨਾਲਾ ਉੱਥੇ ਦਾ ਉੱਥੇ।
ਢਿੱਲੋਂ ਸਾਹਿਬ, ਤੁਹਾਡੀ ਆਵਾਜ਼ ਕੱਟ ਕੇ ਆਉਣ ਲੱਗੀ, ਮਾੜੀ ਚੈੱਕ ਕਰਿਓ, ਤੁਹਾਡੀ ਆਵਾਜ਼ ਕੱਟ ਕੱਟ ਕੇ ਆਉਣ ਲੱਗ ਪਈ, ਪਹਿਲਾਂ ਬਹੁਤ ਵਧੀਆ ਆ ਰਹੀ ਸੀ ਜੀ।
ਉਹ ਗੱਲ ਹੋਈ ਸਿਸਟਮ ਦਾ ਕੀ ਕਰੀਏ ਜੀ, ਸਿਸਟਮ ਦੇ ਵਿੱਚ ਗੜਬੜ ਹੋ ਜਾਂਦੀ ਹੈ।
ਹਾਂ ਬਿਲਕੁਲ ਜੀ, ਤੁਸੀਂ ਇਹ ਨਹੀਂ ਜੀ ਨਹੀਂ, ਤੁਸੀਂ ਹੋਲਡ ਹੀ ਰੱਖੋ, ਕੱਟ ਦਿਓ ਫੋਨ, ਮੈਂ ਦੁਬਾਰਾ ਕੱਟ ਕੇ ਲਾਉਣਾ ਕਿਉਂਕਿ ਆਵਾਜ਼ ਕਲੀਅਰ ਨਹੀਂ ਆ ਰਹੀ, ਮੈਂ ਦੁਬਾਰਾ ਲਾਉਣਾ।
ਦੇਖੋ ਹੁਣ ਠੀਕ ਹੈ?
ਹਾਂ, ਕਿਉਂਕਿ ਢਿੱਲੋਂ ਸਾਹਿਬ ਦੀ ਆਵਾਜ਼ ਜਿਹੜੀ ਉਹ ਬਿਲਕੁਲ ਠੀਕ ਨਹੀਂ ਸੀ ਆ ਰਹੀ, ਬਿਲਕੁਲ ਸਹੀ ਆ ਰਹੀ ਸੀਗੀ ਪਰ ਇੱਕੋ ਦਮ ਜਿਹੜੀ ਆਵਾਜ਼ ਆ ਉਹ ਰੁਕ ਗਈ ਆ। ਦੇਖਦੇ ਆਪਾਂ ਦੁਬਾਰਾ ਕਾਲ ਲਾ ਕੇ ਦੇਖਦੇ ਆ, ਇਹਦਾ ਆਨੰਦ ਨਹੀਂ ਆ ਰਿਹਾ ਸ਼ੋਅ ਕਰਨ ਦਾ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ ਉਹ ਹਲੇ ਵਿਅਸਤ ਹਨ। ਕਿਰਪਾ ਕੁਝ ਦੇਰ।
ਸ਼ਾਇਦ ਢਿੱਲੋਂ ਸਾਹਿਬ ਉਹਨਾਂ ਨੇ ਕਾਲ ਕੱਟੀ ਨਹੀਂ, ਮੈਂ ਕਿਹਾ ਸੀ ਕਾਲ ਕੱਟ ਦਿਓ ਜੀ ਕਿਉਂਕਿ ਆਵਾਜ਼ ਕਲੀਅਰ ਨਹੀਂ ਸੀ ਆ ਰਹੀ, ਕੱਟ ਕੱਟ ਕੇ ਆ ਰਹੀ ਸੀ ਤੇ ਆਪਾਂ ਟਰਾਈ ਕਰ ਰਹੇ ਹਾਂ।
ਹੈਲੋ ਜੀ।
ਜੀ ਢਿੱਲੋਂ ਸਾਹਿਬ, ਹਾਂਜੀ ਹਾਂਜੀ, ਹੁਣ ਠੀਕ ਆ ਜੀ।
ਠੀਕ, ਹੁਣ ਠੀਕ ਹੈ, ਬਸ ਸਿਸਟਮ 'ਚ ਗੜਬੜ ਸੀ।
ਹਾਂਜੀ ਹਾਂਜੀ।
ਹਾਂ, ਤਾਂ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਤਹਿਸੀਲਦਾਰ ਕੰਮ ਤੇ ਆ ਗਏ ਹੈ, ਸਰਕਾਰ ਵੀ ਥੋੜਾ ਜਿਹਾ ਸੁੱਖ ਦਾ ਸਾਹ ਲਊਗੀ।
ਹੂੰ ਹੂੰ
ਔਰ ਇਹਦੇ ਨਾਲ ਨਾਲ ਜੇ ਆਪਾਂ ਕਹੀਏ ਕਿ ਕੋਈ ਬੁਨਿਆਦੀ ਤਬਦੀਲੀ ਹੋ ਜੂ, ਨਹੀਂ ਹੋਣੀ। ਭ੍ਰਿਸ਼ਟਾਚਾਰ ਪਹਿਲਾਂ ਵੀ ਸੀ, ਭ੍ਰਿਸ਼ਟਾਚਾਰ ਹੁਣ ਵੀ ਹੈ।
ਹੂੰ ਹੂੰ
ਹਾਂ, ਬਹੁਤ ਸਾਰੇ ਲੋਕ ਇਸ ਵੇਲੇ ਆਪਣੇ ਸੱਜਣ ਮਿੱਤਰ ਇਹ ਗੱਲ ਕਹਿ ਸਕਦੇ ਆ ਜੀ ਮੁੱਖ ਮੰਤਰੀ ਸਾਹਿਬ ਨੇ ਸਟੈਂਡ ਬੜਾ ਲਿਆ।
ਜੀ।
ਬਿਨਾਂ ਸ਼ੱਕ ਮਾਲ ਮਹਿਕਮੇ ਦੇ ਵਿੱਚ ਕਰਪਸ਼ਨ ਬਹੁਤ ਜ਼ਿਆਦਾ ਹੈ।
ਹੂੰ
ਪਟਵਾਰੀਆਂ ਤੋਂ ਲੈ ਕੇ ਇਹਨਾਂ ਦੇ ਜਿੰਨੇ ਵੀ ਅਫਸਰ ਆ, ਸਾਰੇ ਪੈਸਾ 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 ਕਰੀ ਜਾਂਦੇ ਆ, ਬਹੁਤ ਜ਼ਿਆਦਾ ਪੈਸਾ ਇਕੱਠਾ ਕਰਦੇ ਆ।
ਜੀ।
ਔਰ ਸਵਾਲ ਇਹ ਵੀ ਨਾਲ ਦੀ ਨਾਲ ਪੈਸਾ ਇਕੱਠਾ ਕਰਕੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਜਾਂਦੀਆਂ, ਚੰਦੀ ਸਾਹਿਬ ਤੁਸੀਂ ਇਹ ਦੇਖੋ, ਕੇਸ ਬਣ ਜਾਂਦੇ, ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਨਹੀਂ ਹੁੰਦੀਆਂ।
ਜੀ ਬਿਲਕੁਲ ਜੀ।
ਅੱਜ ਕੱਲ ਜਿਹੜੇ ਹੈਗੇ ਲੋਕਾਂ ਦੇ ਘਰ ਢਾਏ ਜਾ ਰਹੇ ਹੈ ਇਹ ਕਹਿ ਕੇ ਕਿ ਜੀ ਇਹ ਤਾਂ ਨਸ਼ੇ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਹੈ।
ਹੂੰ ਹੂੰ
ਇੱਕ ਪਾਸੇ ਨਸ਼ੇ ਦੇ ਕਾਰੋਬਾਰ ਵਾਲੇ ਪਾਸੇ, ਜੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਦੇ ਘਰ ਢਾਏ ਜਾ ਸਕਦੇ ਹੈ, ਉਹ ਸਮਾਜ ਦੇ ਦੁਸ਼ਮਣ ਹੈ, ਤੇ ਜਿਹੜੇ ਰਿਸ਼ਵਤਖੋਰ ਆ ਉਹ ਕਿਹੜਾ ਸਮਾਜ ਦੇ ਦੁਸ਼ਮਣ ਨਹੀਂ? ਉਧਰਲੇ ਪਾਸੇ ਨੂੰ ਫਿਰ ਬੁਲਡੋਜ਼ਰ ਕਿਉਂ ਨਹੀਂ ਜਾਂਦੇ? ਉਹ ਚਾਹੇ ਪੁਲਿਸ ਵਾਲੇ ਹੋਣ, ਚਾਹੇ ਉਹ ਰੈਵਨਿਊ ਅਫਸਰ ਹੋਣ। ਮਤਲਬ ਕੁੱਲ ਮਿਲਾ ਕੇ ਜਿਹੜੀ ਹੈਗੀ ਸਥਿਤੀ, ਇੱਕ ਵਾਰੀ ਇਹ ਥੋੜਾ ਜਿਹਾ ਧਿਆਨ ਲਾਂਭੇ ਕੀਤਾ ਹੈ, ਪਰ ਜ਼ਿਆਦਾ ਚਿਰ ਜਿਹੜਾ ਹੈਗਾ ਲਾਂਭੇ ਹੁੰਦਾ ਨਹੀਂ ਹੁੰਦਾ, ਕਿਉਂਕਿ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਫੇਸ ਕਰਨੀਆਂ ਪੈਂਦੀਆਂ, ਉਹਨਾਂ ਸਮੱਸਿਆਵਾਂ ਦੇ ਵਿੱਚੋਂ ਚੰਦੀ ਸਾਹਿਬ ਬੇਚੈਨੀ ਨਿਕਲਦੀ ਹੈ, ਤੇ ਬੇਚੈਨੀ ਦੇ ਵਿੱਚੋਂ ਫਿਰ ਸਰਕਾਰ ਪ੍ਰਤੀ ਨਫ਼ਰਤ ਨਿਕਲਦੀ ਹੈ। ਇਸ ਵੇਲੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਭਗਵੰਤ ਮਾਨ ਦੀ ਸਰਕਾਰ ਦੇ ਨਾਲ ਲੋਕਾਂ ਨੂੰ ਨਫ਼ਰਤ ਪੈਦਾ ਹੋ ਗਈ। ਨਫ਼ਰਤ ਨਹੀਂ ਪੈਦਾ ਹੋਈ, ਲੇਕਿਨ ਨਾਰਾਜ਼ਗੀ ਜ਼ਰੂਰ ਪੈਦਾ ਹੋਈ ਹੈ। ਲੋਕ ਨਾਰਾਜ਼ ਹੈ ਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਉਤਰੇ। ਨਫ਼ਰਤ ਇਸ ਕਰਕੇ ਪੈਦਾ ਨਹੀਂ ਹੋਈ ਕਿ ਲੋਕਾਂ ਕੋਲੇ ਰਾਹ ਕੋਈ ਨਹੀਂ ਵੀ ਜਾਵਾਂਗੇ ਕਿਹੜੇ ਪਾਸੇ। ਅਕਾਲੀਆਂ ਵਾਲੇ ਪਾਸੇ ਜਾਵਾਂਗੇ ਜਿਨ੍ਹਾਂ ਦਾ ਉਹ ਆਪਦਾ ਘਰ ਨਹੀਂ ਸਮਝਦਾ, ਕਾਂਗਰਸ ਵਾਲੇ ਪਾਸੇ ਜਾਵਾਂਗੇ ਜਿਨ੍ਹਾਂ ਦੀ ਮਤਲਬ ਮੁੱਖ ਮੰਤਰੀ ਦਾ ਉਹਦਾ ਇੱਕ ਹੈ ਤੇ 10 ਜਣੇ ਵਰਦੀਆਂ ਸਮਾਈ ਫਿਰਦੇ ਆ, ਉਹ ਤੁਰੇ ਫਿਰਦੇ ਆ, ਹੋਰ ਪਾਰਟੀ ਕੋਈ ਹੈ ਨਹੀਂ। ਹਾਂ, ਅੰਮ੍ਰਿਤਪਾਲ ਸਿੰਘ ਹੋਰੀ ਤੇ ਸਰਬਜੀਤ ਸਿੰਘ ਦੇ ਰੂਪ ਦੇ ਵਿੱਚ ਇੱਕ ਪੰਥਕ ਮਤਲਬ ਜਿਹੜੀ ਹੈ ਸੋਚ ਤੇ ਭਾਰੂ ਹੋਣ ਦੀ ਗੱਲ ਬਣਦੀ ਸੀ, ਪਰ ਉਹਨਾਂ ਨੂੰ ਉਹਨਾਂ ਦੇ ਰਾਹ ਦੇ ਵਿੱਚ ਵੀ ਬੜੇ ਅੜਿੱਕੇ ਹੈ। ਔਰ ਜਿਹੜੇ ਤੁਹਾਨੂੰ ਪਤਾ ਵੀ ਪੈਸੇ ਵਾਲੇ ਲੋਕ ਹੁੰਦੇ ਆ, ਧੰਨਾ ਸੇਠ ਹੁੰਦੇ ਆ, ਜਿਨ੍ਹਾਂ ਦੇ ਕੋਲ ਸਿਸਟਮ ਹੁੰਦਾ ਸਾਰਾ, ਉਹਨੂੰ ਇਸਤੇਮਾਲ ਕਰ ਲੈਂਦੇ ਆ। ਥੋੜਾ ਸਮਾਂ ਉਹਨਾਂ ਦਾ ਡੁਗਡੁਗੀ ਚੱਲਦੀ ਹੈ ਤੇ ਫਿਰ ਉਹ ਵੀ ਫੇਲ ਕਰ ਦਿੰਦੇ ਆ। ਇਹ ਰਲ ਮਿਲ ਕੇ ਚੱਲਦੇ ਆ ਜੀ ਸਾਰਾ ਕੁਝ। ਦੇਖਦੇ ਹਾਂ ਹੁਣ ਅਗਲੇ ਦਿਨਾਂ ਦੇ ਵਿੱਚ ਹੋਰ ਕੀ ਹੁੰਦਾ। ਇੱਕ ਵਾਰੀ ਥੋੜਾ ਜਿਹਾ ਭਗਵੰਤ ਮਾਨ ਉਹਨਾਂ ਨੇ ਬੱਲੇ ਬੱਲੇ ਵੀ ਖੱਟ ਲਈ ਹੈ, ਤਹਿਸੀਲਦਾਰ ਕੰਮ ਤੇ ਵਾਪਸ ਵੀ ਆ ਗਏ, ਪਰ ਇਹ ਕੰਮ ਇਹ ਰਹੂ ਕਿੰਨੀ ਕੁ ਦੇਰ ਤੱਕ, ਇਹ ਇਸ ਗੱਲ ਤੇ ਨਿਰਭਰ ਹੈ ਜੀ।
ਵਾਕਿਆ ਢਿੱਲੋਂ ਸਾਹਿਬ, ਜਿਹੜੀਆਂ ਹੁਣ ਦੂਰ ਦੂਰ ਬਦਲੀਆਂ ਹੋਈਆਂ 2-200 ਕਿਲੋਮੀਟਰ, ਤੇ ਥੋੜਾ ਬਹੁਤਾ ਤਕਲੀਫ ਤੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਵੀ ਹੋਣੀ ਆ, ਕਿਉਂਕਿ ਜਦੋਂ ਇਦਾਂ ਦਾ ਦਬਾਅ ਪੈਂਦਾ ਤੇ ਘਰ ਬਾਹਰ ਛੱਡਣਾ, ਸਾਰਾ ਕੁਝ ਸੈਟਿੰਗ ਹੋਣੀ, ਦੂਰ ਦੂਰ ਜਾ ਕੇ ਡਿਊਟੀਆਂ ਕਰਨੀਆਂ, ਭਾਵੇਂ 2-4 ਮਹੀਨੇ ਤੇ ਬੱਸ ਹੋ ਜਾਂਦੀ ਬੰਦੇ ਦੀ।